ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਚਾਰ ਸੌ ਪੰਜ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ, ਬਿਨਾ ਸਾਧੂ ਸੰਗ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇਕ ਰੰਗ। ਹਰ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਏ ਸੋ ਪ੍ਰਭ। ਤਿਆਗ ਅਵਰ ਪ੍ਰੀਤ। ਰਹਾਉ। ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸੱਚੇ ਪਾਤਸ਼ਾਹ ਆਸਾ ਰਾਗ ਵਿੱਚ Ang ਚਾਰ ਸੌ ਪੰਜ ਤੇ ਸ਼ਬਦ ਬਖਸ਼ਿਸ਼ ਕੀਤਾ। ਸੱਚੇ ਪਾਤਸ਼ਾਹ ਨੇ ਉਪਦੇਸ਼ ਦਿੰਦੇ ਨੇ ਸੱਚੇ ਪਾਤਸ਼ਾਹ, ਡੋਲ ਡੋਲ ਮਹਾ ਦੁਖ ਪਾਇਆ ਬਿਨਾ ਸਾਧੂ ਸੰਗ। ਗੁਰੂ ਦੇ ਸੰਗ ਕੀਤੇ ਤੋਂ ਬਿਨਾ ਇਹ ਮਨ ਡੋਲਦਾ ਰਿਹਾ, ਕਦੇ ਦੁੱਖ ਵਿੱਚ, ਕਦੇ ਸੁੱਖ ਵਿੱਚ, ਕਦੇ ਮੁਸੀਬਤਾਂ ਵਿੱਚ, ਕਦੇ ਦੁਨੀਆ ਦੇ ਰੰਗ ਤਮਾਸ਼ਿਆਂ ਨੂੰ ਵੇਖ ਕੇ ਇਹ ਮਨ ਡੋਲਦਾ ਹੈ, ਮਨ ਡੋਲ ਜਾਂਦਾ ਜੀ, ਕਿਉਂਕਿ ਗੁਰੂ ਦਾ ਸੰਗ ਨਹੀਂ ਕੀਤਾ, ਸੱਚ ਦਾ ਸੰਗ ਅਸੀਂ ਕੀਤਾ ਨਹੀਂ। ਇਸ ਕਰਕੇ ਇਹ ਮਨ ਡੋਲਦਾ ਰਿਹਾ, ਦੁੱਖ ਪਾਉਂਦਾ ਰਿਹਾ। ਡੀਗਨ ਡੋਲਾ ਤਉ ਲਓ ਜਬ ਚੀਤ ਨਾ ਆਵੈ। ਇਹ ਮਨ ਓਨਾ ਚਿਰ ਹੀ ਡੋਲਦਾ ਹੈ ਜਦ ਤੱਕ ਚੇਤੇ ਨਹੀਂ ਆਉਂਦਾ ਉਹ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਬੱਚਾ ਆਪਣੇ ਪਿਤਾ ਦੀ ਉਂਗਲੀ ਫੜ ਕੇ ਮੇਲਾ ਵੇਖਣ ਜਾਂਦਾ ਹੈ ਤੇ ਜਦੋਂ ਉਂਗਲੀ ਛੁੱਟ ਜਾਏ, ਮੇਲਾ ਤੇ ਹੈ ਜੀ, ਪਰ ਫਿਰ ਮੇਲਾ ਉਹਦੇ ਵਾਸਤੇ ਕਿਸੇ ਕੰਮ ਦਾ ਨਹੀਂ।
ਕਿਉਂਕਿ ਉਹਦੇ ਅੰਦਰ ਤੇ ਵਿਛੋੜੇ ਦਾ ਦੁੱਖ ਪੈਦਾ ਹੋ ਗਿਆ, ਆਪਣੇ ਪਿਤਾ ਦੀ ਉਂਗਲੀ ਛੁੱਟ ਗਈ, ਉਹ ਆਪਣੇ ਪਿਤਾ ਨੂੰ ਲੱਭਦਾ ਹੈ। ਉਹਦੇ ਲਈ ਜਿਹੜੇ ਦੁਨੀਆ ਦੇ ਰੰਗ ਤਮਾਸ਼ੇ ਨੇ ਬਿਲਕੁਲ ਉਸੇ ਤਰ੍ਹਾਂ ਹੀ ਨੇ। ਗੁਰੂ ਦਾ ਸੰਗ ਜਦੋਂ ਛੁੱਟਿਆ ਤੇ ਫਿਰ ਦੁੱਖ ਹੀ ਦੁੱਖ ਨੇ ਜੀ। ਜਦੋਂ ਅਸੀਂ ਗੁਰੂ ਦਾ ਸੰਗ ਫੜਿਆ, ਸੰਗ ਕੀਤਾ, ਇਹ ਮਨ ਡੋਲਣੋਂ ਹਟ ਗਿਆ, ਇਹ ਮਨ ਇੱਧਰੋਂ ਉੱਧਰੋਂ ਭੱਜਣੋਂ ਹਟ ਗਿਆ। ਗੁਰੂ ਦੇ ਸੰਗ ਤੋਂ ਬਿਨਾਂ ਮਹਾਰਾਜ ਕਹਿੰਦੇ ਇਹ ਡੋਲਦਾ ਪਿਆ। ਖਾਟ ਲਾਭ ਗੋਬਿੰਦ ਹਰ ਰਸ, ਪਾਰ ਬ੍ਰਹਮ ਇੱਕ ਰੰਗ। ਇਸ ਕਰਕੇ ਮਹਾਰਾਜ ਕਹਿੰਦੇ ਹੁਣ ਸਮਾਂ ਮਿਲਿਆ, ਇਹ ਲਾਭ ਲੈ ਲੈ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ ਸਭ ਮੁੱਕਦੀ ਚੱਲੀ ਰੈਣ। ਹੁਣ ਸਮਾਂ ਹੈ ਤੇਰੇ ਕੋਲੇ, ਹੁਣ ਤੂੰ ਬੋਲ ਸਕਦਾ ਹੈ, ਹੁਣ ਤੂੰ ਸਮਝ ਸਕਦਾ ਹੈ, ਹੁਣ ਤੂੰ ਸੁਣ ਸਕਦਾ ਹੈ, ਹੁਣ ਤੂੰ ਵੇਖ ਸਕਦਾ ਹੈ। ਫਿਰ ਉਹ ਅਵਸਥਾ ਜਦੋਂ ਬਣ ਜਾਂਦੀ ਹੈ ਕਿ ਰੂਹ ਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਣੀ। ਫਿਰ ਕਹਿਣਗੇ ਬਾਪੂ ਵਾਹਿਗੁਰੂ ਕਹਿ। ਉਹਨੇ ਸਾਰੀ ਉਮਰ ਨਹੀਂ ਕਿਹਾ ਵਿਚਾਰੇ ਨੇ, ਹੁਣ ਕਿੱਥੋਂ ਕਹੇਗਾ? ਨਾ ਉਹਨੂੰ ਸੁਣਦਾ, ਨਾ ਉਹਨੂੰ ਵੇਖਦਾ, ਨਾ ਉਹ ਜੀਵਨ ਵਿੱਚ ਬਦਲਾਅ ਲਿਆ ਸਕਦਾ। ਲੰਘ ਚੁੱਕਿਆ ਸਮਾਂ। ਮਹਾਰਾਜ ਕਹਿੰਦੇ ਹੁਣ ਵੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਹੁਣ ਜ਼ਮੀਨ ਬੱਤਰ ਸੀ, ਹੁਣ ਤੇਰੇ ਅੰਗ ਚੱਲਦੇ ਨੇ ਸਾਰੇ, ਤੂੰ ਆਪਣੇ ਜੀਵਨ ਨੂੰ ਬਦਲ ਸਕਦਾ ਸੈਂ, ਤੇ ਹੁਣ ਤੂੰ ਉਸ ਮਾਲਕ ਤੋਂ ਵਿਛੜਿਆ ਰਿਹਾ, ਤੇ ਜਦੋਂ ਚੇਤਾ ਆਇਆ ਉਦੋਂ ਅੱਲੇ ਪੱਲੇ ਕੁਛ ਨਹੀਂ ਸੀ। ਇਸ ਕਰਕੇ ਮਹਾਰਾਜ ਕਹਿੰਦੇ ਇੱਕ ਰੰਗ ਹੋ ਕੇ, ਇੱਕ ਰਸ ਹੋ ਕੇ ਉਸ ਪ੍ਰਭੂ ਦੇ ਪਿਆਰ ਵਿੱਚ ਇਸ ਨਾਮ ਰਸ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ, ਗੁਰੂ ਦਾ ਸੰਗ ਕਰ, ਸਾਧ ਸੰਗਤ ਵਿੱਚ ਆ। ਹਰ ਕੋ ਨਾਮ ਜਪੀਐ ਨੀਤ। ਸੱਚੇ ਪਾਤਸ਼ਾਹ ਕਹਿੰਦੇ ਜਿਸ ਤਰ੍ਹਾਂ ਹਰ ਰੋਜ਼ ਸਾਹ ਲੈਣਾ, ਹਰ ਰੋਜ਼ ਰੋਟੀ ਖਾਣਾ, ਹਰ ਰੋਜ਼ ਪਾਣੀ ਪੀਣਾ, ਗਿਆਨੀਆਂ ਕਾ ਭੋਜਨ ਨਾਮ ਹੈ। ਹਰ ਰੋਜ਼ ਪ੍ਰਮਾਤਮਾ ਦਾ ਨਾਮ ਚੇਤੇ ਰੱਖ, ਸਿਮਰਨਾ ਕਰ। ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ। ਮਰ ਗਏ ਸਵਾਸ ਸਵਾਸ ਸਿਮਰਨਾ ਕਰ, ਜਦੋਂ ਤੈਨੂੰ ਚੇਤੇ ਆਉਂਦਾ ਸਾਹ ਦੇ ਨਾਲ ਹੀ ਲੈ ਉਹਦਾ ਨਾਮ। ਜਿਸ ਤਰ੍ਹਾਂ ਸਾਡਾ ਦਿਲ ਜਿਹੜਾ ਹੈ ਉਹ ਧੜਕਦਾ ਰਹਿੰਦਾ ਹੈ, ਭਾਵੇਂ ਸੁੱਤੇ ਹੋਈਏ, ਭਾਵੇਂ ਤੁਰੇ ਜਾਂਦੇ ਹੋਈਏ, ਭਾਵੇਂ ਬੈਠੇ ਹੋਈਏ, ਉਹ ਤੇ ਹਰ ਵੇਲੇ ਧੜਕਦਾ ਰਹਿੰਦਾ ਹੈ। ਇਸੇ ਤਰ੍ਹਾਂ ਹੀ ਸਵਾਸ ਨੇ, ਜਦੋਂ ਅਸੀਂ ਮਾਤਾ ਦੇ ਪੇਟ ਚੋਂ ਬਾਹਰ ਆਏ ਉਦੋਂ ਤੋਂ ਸਵਾਸ ਚੱਲਣੇ ਸ਼ੁਰੂ ਹੋਏ। ਅਸੀਂ ਸੁੱਤੇ ਹੋਈਏ, ਤੁਰੇ ਜਾਂਦੇ ਹੋਈਏ, ਬੈਠਦੇ ਹੋਈਏ, ਇਹ ਸਵਾਸ ਚੱਲਦੇ ਨੇ। ਮੈਂ ਕਹਿੰਦਾ ਇਸੇ ਤਰ੍ਹਾਂ ਹੀ ਤੇਰੇ ਅੰਦਰ ਉਹ ਅਜਪਾ ਜਾਪ ਜਿਹੜਾ ਹੈ, ਗੁਰਮੁਖ ਰੋਮ ਰੋਮ ਹਰ ਧਿਆਵੈ, ਉਸ ਮਾਲਕ ਨੂੰ, ਉਸ ਪ੍ਰਭੂ ਨੂੰ ਚੇਤੇ ਰੱਖ, ਗੁਰੂ ਦਾ ਉਪਦੇਸ਼ ਚੇਤੇ ਰੱਖ, ਬਸ ਇਸ ਤਰ੍ਹਾਂ ਸਿਮਰਨਾ ਕਰ। ਸਾਨੂੰ ਨਹੀਂ ਕਿਹਾ ਮਹਾਰਾਜ ਨੇ ਕਿ ਜੰਗਲਾਂ ਚਲਾ ਜਾ, ਪਹਾੜਾਂ ਤੇ ਬਹਿ ਜਾ, ਭੋਰਿਆਂ 'ਚ ਬਹਿ ਜਾ। ਮਹਾਰਾਜ ਕਹਿੰਦੇ ਨਹੀਂ, ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਪ੍ਰੀਤ ਤਿਆਗ ਪ੍ਰੇਮ ਨਾਲ ਰਹਿ, ਇਸ ਸੰਸਾਰ ਵਿੱਚ ਪ੍ਰੇਮ ਨਾਲ ਰਹਿਣਾ ਕਰ। ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ ਜੀ ਦਾਤਾ ਆਪ, ਤਿਆਗ ਸਗਲ ਸਿਆਣਪਾਂ ਆਠ ਪਹਿਰ ਪ੍ਰਭ ਜਾਪ। ਸੱਚੇ ਪਾਤਸ਼ਾਹ ਕਹਿੰਦੇ ਉਹ ਕਰਨ ਕਾਰਨ ਸਮਰੱਥ ਹੈ, ਜੀ ਕਾ ਦਾਤਾ ਹੈ, ਉਹ ਦਾਤਾਂ ਦੇਣ ਵਾਲਾ ਹੈ। ਤਿਆਗ ਸਗਲ ਸਿਆਣਪਾਂ, ਆਪਣੀਆਂ ਸਿਆਣਪਾਂ ਛੱਡ, ਆਪਣੀਆਂ ਚਤੁਰਾਈਆਂ ਛੱਡ, ਆਠ ਪਹਿਰ ਪ੍ਰਭ ਜਾਪ, ਅੱਠੇ ਪਹਿਰ ਦਿਨ ਰਾਤ ਜਦੋਂ ਵੀ ਤੈਨੂੰ ਸਮਾਂ ਮਿਲਦਾ ਉਸ ਨੂੰ ਸਿਮਰਨਾ ਕਰ, ਚੇਤੇ ਕਰ, ਬਾਣੀ ਨੂੰ ਪੜ੍ਹ, ਬਾਣੀ ਨੂੰ ਵਿਚਾਰ। ਮੀਤ ਸਖਾ ਸਹਾਇ ਸੰਗੀ ਊਚ ਅਗਮ ਅਪਾਰ, ਚਰਨ ਕਮਲ ਬਸਾਏ ਹਿਰਦੈ ਜੀ ਕੋ ਆਧਾਰ। ਉਹ ਤੇਰਾ ਸਭ ਤੋਂ ਵਧੀਆ ਮਿੱਤਰ ਹੈ, ਤੇਰਾ ਸਖਾ ਹੈ, ਬਾਲਪਣ ਦਾ, ਬਚਪਨ ਦਾ ਦੋਸਤ ਨੂੰ ਸਖਾ ਕਹਿੰਦੇ ਆਪਾਂ। ਤੇਰਾ ਸਖਾ ਹੈ, ਮਿੱਤਰ ਹੈ। ਕਹਿੰਦੇ ਜਦੋਂ ਕ੍ਰਿਸ਼ਨ ਜੀ ਰਾਜੇ ਬਣੇ, ਤਖਤ ਤੇ ਬੈਠਿਆ, ਸੁਦਾਮੇ ਨੇ ਆਪਣੀ ਘਰਵਾਲੀ ਕੋਲੇ ਫੜ ਮਾਰੀ ਕਿ ਮੈਂ ਮੇਰਾ ਉਹ ਸਖਾ ਹੈ, ਅਸੀਂ ਬਚਪਨ ਤੇ ਇਕੱਠੇ ਪੜ੍ਹੇ ਹਾਂ, ਅਸੀਂ ਇਕੱਠੇ ਲੱਕੜਾਂ ਲੈਣ ਜਾਂਦੇ, ਅਸੀਂ ਇਕੱਠੇ ਗੁਰੂ ਦੀ ਸੇਵਾ 'ਚ ਉੱਥੇ ਜਦੋਂ ਪੜ੍ਹੇ ਹਾਂ, ਅਸੀਂ ਦੋਨੇ ਜਾਣੇ ਇਕੱਠੇ ਜਾਂਦੇ ਹੁੰਦੇ ਸੀ, ਮੇਰੇ ਨਾਲ ਇੰਨਾ ਪਿਆਰ ਹੈ। ਘਰ 'ਚ ਗਰੀਬੀ ਹੈ ਬਹੁਤ ਜ਼ਿਆਦਾ, ਤੇ ਘਰਵਾਲੀ ਨੇ ਮਿਹਣਾ ਮਾਰਿਆ, ਜੇ ਤੇਰਾ ਸਖਾ ਹੈ ਤੇ ਫਿਰ ਜਾ ਕੇ ਮਿਲ ਆ ਉਹਨੂੰ, ਤੇਰੀ ਗਰੀਬੀ ਦੂਰ ਹੋ ਜਾਏਗੀ। ਬਾਕੀ ਕਹਾਣੀ ਆਪਾਂ ਸਾਰੀ ਜਾਣਦੇ ਹਾਂ। ਜਦੋਂ ਕ੍ਰਿਸ਼ਨ ਜੀ ਨੇ ਵੇਖਿਆ ਕਿ ਮੇਰਾ ਸਖਾ ਆਇਆ, ਤਖਤ ਛੱਡਤਾ ਉਸੇ ਵੇਲੇ, ਨੰਗੇ ਪੈਰੀਂ ਦੌੜਿਆ, ਜਾ ਕੇ ਮਿਲਿਆ, ਆਪਣੇ ਤਖਤ ਤੇ ਬਿਠਾਇਆ, ਲਿਆ ਕੇ ਸੇਵਾ ਕੀਤੀ। ਜਾਣ ਲੱਗਿਆਂ ਸੁਦਾਮਾ ਕਹਿੰਦਾ, ਚੰਗਾ ਸਖਾ ਹੈ, ਚੰਗਾ ਮਿੱਤਰ ਹੈ, ਠੀਕ ਹੈ, ਮੇਰੀ ਸੇਵਾ ਕੀਤੀ ਹੈ, ਦੋ ਤਿੰਨ ਮਹੀਨੇ ਮੈਨੂੰ ਕੋਲੇ ਰੱਖਿਆ, ਮੈਨੂੰ ਇਹ ਹੀ ਨਹੀਂ ਪੁੱਛਿਆ ਇਹਨੇ ਤੂੰ ਕਿਵੇਂ ਆਇਆ, ਕਿਉਂ ਆਇਆ, ਕਾਹਦੇ ਵਾਸਤੇ ਆਇਆ, ਤੈਨੂੰ ਕੀ ਲੋੜ ਹੈ, ਛੱਡ ਚੱਲਿਆ ਮੈਨੂੰ। ਜਦੋਂ ਘਰੇ ਪਹੁੰਚਿਆ ਫੇਰ ਪਤਾ ਲੱਗਿਆ ਇਹਨੂੰ ਮਿੱਤਰਤਾ ਕਹਿੰਦੇ ਨੇ, ਕਿਉਂਕਿ ਅਹਿਸਾਨ ਨਹੀਂ ਕਰਾਇਆ। ਅਸੀਂ ਤੇ ਅਹਿਸਾਨ ਕਰਦੇ ਨਾ, ਜੇ ਕਿਸੇ ਦੀ ਹੈਲਪ ਕਰਦੇ ਹੀ ਅਸੀਂ ਤੇ ਅਹਿਸਾਨ ਕਰਦੇ ਹਾਂ, ਸਾਰੀ ਉਮਰ ਅਹਿਸਾਨ ਰੱਖਦੇ ਹਾਂ ਵੀ ਜੇ ਤੇਰੀ ਮੈਂ ਉਦੋਂ ਹੈਲਪ ਨਾ ਨਾ ਕਰਦਾ ਤੂੰ ਡੁੱਬ ਜਾਣਾ ਸੀ। ਸਾਨੂੰ ਦੱਸਿਆ ਕਿ ਜੇ ਆਪਣੇ ਦੋਸਤ ਮਿੱਤਰ ਦੀ, ਭੈਣ ਭਰਾ ਦੀ ਜੇ ਸਹਾਇਤਾ ਕਰਨੀ ਹੈ ਤਾਂ ਉੱਤੇ ਲੱਤ ਨਾ ਰੱਖਿਓ ਕਦੇ।
ਅਹਿਸਾਨ ਨਾ ਕਰਾਇਓ, ਉਹਨੂੰ ਪਤਾ ਹੀ ਨਹੀਂ ਲੱਗੇ ਕਿ ਮੇਰੀ ਸਹਾਇਤਾ ਕੀਤੀ ਗਈ ਹੈ। ਇਹਨੂੰ ਕਹਿੰਦੇ ਨੇ ਸਹਾਇਤਾ ਕਰਨੀ। ਉਹ ਵੀ ਇਸ ਤਰ੍ਹਾਂ ਹੀ ਕਰਦਾ ਹੈ, ਉਹ ਸਾਨੂੰ ਪਤਾ ਥੋੜ੍ਹੀ ਲੱਗਣ ਦਿੰਦਾ ਹੈ। ਉਹ ਕਦੋਂ ਨੀਚੇ ਉੱਚ ਕਰਦਾ ਹੈ, ਕਦੋਂ ਸਾਨੂੰ ਮੁਸੀਬਤ ਚੋਂ ਕੱਢ ਲੈਂਦਾ ਹੈ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਇਸ ਕਰਕੇ ਮਹਾਰਾਜ ਕਹਿੰਦੇ ਉਹ ਮਤਾ ਤੇਰਾ ਸਖਾ ਹੈ, ਸਹਾਇਤਾ ਕਰਨ ਵਾਲਾ ਹੈ, ਤੇਰਾ ਸੰਗੀ ਹੈ, ਲੋਕ ਤੇ ਪਰਲੋਕ ਵਿੱਚ ਵੀ ਸਹਾਇਤਾ ਕਰਨ ਵਾਲਾ ਹੈ। ਊਚ ਅਗਮ ਅਪਾਰ, ਉਹ ਬਹੁਤ ਉੱਚਾ ਹੈ, ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਤੇ ਪਾਤਸ਼ਾਹ ਕਹਿੰਦੇ ਉਹਦਾ ਕੋਈ ਪਾਰਾਵਾਰ ਨਹੀਂ, ਉਹ ਤੇਰਾ ਸਭ ਤੋਂ ਵਧੀਆ ਸੰਗੀ ਹੈ, ਇਸ ਕਰਕੇ ਆਪਣਾ ਮਿੱਤਰ ਉਹਨੂੰ ਬਣਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ ਕੁਝ ਤਿਆਗਣ ਤੋਂ ਬਾਅਦ ਜਦੋਂ ਕੋਲੇ ਕੁਝ ਨਹੀਂ, ਕਿਸੇ ਕੋਲੇ ਕੋਈ ਲਾਂਭਾ ਨਹੀਂ ਦਿੱਤਾ ਗੁਰੂ ਪਾਤਸ਼ਾਹ ਨੇ। ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਤੇਰੇ ਤੋਂ ਬਿਨਾਂ ਸਾਨੂੰ ਦੁੱਖ ਹੈ, ਆਹ ਦੁਨੀਆ ਦੇ ਦੁੱਖ ਸਾਨੂੰ ਦੁੱਖ ਨਹੀਂ ਹਨ। ਪਿਤਾ ਚਲਿਆ ਗਿਆ, ਪੁੱਤਰ ਚਲੇ ਗਏ, ਮਾਤਾ ਚਲੀ ਗਈ, ਇਹਦਾ ਕੋਈ ਦੁੱਖ ਨਹੀਂ ਹੈ। ਪਰ ਸਭ ਤੋਂ ਵੱਡਾ ਦੁੱਖ ਤੇਰੇ ਵਿਛੋੜੇ ਦਾ ਹੈ। ਤੇਰੇ ਤੋਂ ਬਿਨਾਂ ਸਾਨੂੰ ਨਾਗਾਂ ਵਾਂਗੂ ਡੱਕਦੇ ਨੇ, ਇਹ ਦੁਨੀਆ ਦੇ ਸੁੱਖ ਸਾਨੂੰ ਨਾਗਾਂ ਵਰਗੇ ਨੇ। ਚਰਨ ਕਮਲ ਬਸਾਏ ਹਿਰਦੈ ਜੀ ਕੋ ਆਧਾਰ। ਇਸ ਕਰਕੇ ਗੁਰੂ ਦੇ ਚਰਨ ਕਮਲ, ਭਾਵ ਗੁਰੂ ਦਾ ਦੱਸਿਆ ਹੋਇਆ ਮਾਰਗ ਹਿਰਦੇ 'ਚ ਵਸਾ, ਇਹ ਹੀ ਤੇਰਾ ਆਸਰਾ ਹੈ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਗੁਣ ਤੇਰਾ ਜਸ ਗਾਓ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਮਹਾਰਾਜ ਬੇਨਤੀ ਕਰਦੇ ਨੇ, ਸਾਨੂੰ ਦੱਸਦੇ ਨੇ ਕਿ ਫਿਰ ਇੰਜ ਕਰਨਾ ਕਰ ਭਾਈ, ਸਤਿਗੁਰੂ ਅੱਗੇ ਅਰਦਾਸ ਕਰ, ਬੇਨਤੀ ਕਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ, ਹੇ ਪ੍ਰਭੂ ਤੁਸੀਂ ਬ੍ਰਹਮ ਤੋਂ ਵੀ ਪਰੇ ਹੋ, ਪਾਰ ਬ੍ਰਹਮ ਹੋ। ਗੁਣ ਤੇਰਾ ਜਸ ਗਾਓ, ਤੇਰੇ ਗੁਣਾਂ ਦਾ ਜਸ ਮੈਂ ਵੀ ਗਾਉਂਦਾ ਰਵਾਂ, ਸਾਡੀ ਸਾਂਝ ਤੇਰੇ ਨਾਲ ਗੁਣਾਂ ਦੀ ਪੈ ਜਾਏ। ਸਰਬ ਸੂਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਦੁਨੀਆ ਦੇ ਸਭ ਤੋਂ ਵੱਡਾ ਸੁੱਖ, ਦੁਨੀਆ ਦੀ ਸਭ ਤੋਂ ਵੱਡੀ ਵਡਿਆਈ ਇਸੇ ਵਿੱਚ ਹੀ ਹੈ ਕਿ ਸੱਚੇ ਪਾਤਸ਼ਾਹ ਜੀਓ, ਮੈਂ ਤੇਰਾ ਨਾਮ ਜਪਦਾ ਰਵਾਂ, ਇਹ ਹੀ ਮੇਰਾ ਜੀਵਨ ਬਣ ਜਾਏ। ਬਸ ਜਦ ਤੱਕ ਮੈਂ ਜਿਉਵਾਂ ਇਸ ਜ਼ਬਾਨ ਤੇਰੇ ਨਾਮ ਨੂੰ ਜਪਦੀ ਰਵੇ, ਤੇਰਾ ਸਿਮਰਨ ਕਰਦੀ ਰਵੇ, ਮੇਰਾ ਜੀਵਨ ਬਦਲ ਜਾਏ। ਆਸਾ ਮਹੱਲਾ ਪੰਜਵਾਂ। ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ। ਹਰ ਹਰ ਨਾਮ ਚੜਾਵੋ ਰੰਗਣ, ਆਪੇ ਹੀ ਪ੍ਰਭ ਰੰਗ।
ਕਿਉਂਕਿ ਸਵਾਲ ਹੋ ਜਾਂਦਾ ਜੀ, ਫਿਰ ਕਿਵੇਂ ਕਰੀਏ ਅਸੀਂ ਸਿਮਰਨ, ਕਿਵੇਂ ਕਰੀਏ, ਸੰਗਤ ਵਿੱਚ ਕੀ ਆ ਕੇ ਮੰਗੀਏ? ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਸਾਰੀ ਦੁਨੀਆ, ਸਾਰਾ ਸੰਸਾਰ ਹੀ ਮੰਗਤਾ ਹੈ, ਪਰ ਮੰਗਣਾ ਕੀ ਹੈ? ਸਾਨੂੰ ਤੇ ਮੰਗਣਾ ਹੀ ਨਹੀਂ ਆਇਆ ਅਜੇ ਤੱਕ। ਮਰਗ ਨੇ ਮੰਗਣਾ ਕੋਈ ਮਾੜੀ ਗੱਲ ਨਹੀਂ ਹੈ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਜੇ ਮੰਗਣਾ ਤਾਂ ਉਹਨੂੰ ਮੰਗਣਾ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹੁ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਉਦਮ ਕਰੋ ਸੱਚੇ ਪਾਤਸ਼ਾਹ ਜੀ, ਮੈਂ ਉਦਮ ਤੇ ਕਰਦਾ ਹਾਂ, ਉੱਠਦਾ ਸਵੇਰੇ ਅੰਮ੍ਰਿਤ ਵੇਲੇ, ਕਰਾਵੋ ਠਾਕਰ, ਪਰ ਇਹ ਜਿਹੜਾ ਮੈਂ ਉਦਮ ਕਰਦਾ ਇਹ ਮੈਂ ਨਹੀਂ ਕਰ ਰਿਹਾ, ਇਹ ਤੇ ਤੁਸੀਂ ਆਪ ਕਰਵਾ ਰਹੇ ਹੋ। ਅੰਮ੍ਰਿਤ ਵੇਲਾ ਆਪ ਸੰਭਾਲ ਕਰ ਰਹੇ ਹੋ। ਤੁਹਾਡੀ ਕਿਰਪਾ ਨਾਲ ਅਸੀਂ ਉੱਠ ਖੜੋਨੇ ਹਾਂ, ਤੁਹਾਡੀ ਕਿਰਪਾ ਹੈ ਸੰਗਤ ਵਿੱਚ ਆ ਜਾਂਦੇ ਹਾਂ, ਤੁਹਾਡੀ ਕਿਰਪਾ ਹੈ ਬਾਣੀ ਸੁਣ ਲੈਂਦੇ ਹਾਂ। ਨਹੀਂ ਤੇ ਸੱਚ ਸੁਣਨਾ ਬੜਾ ਔਖਾ ਹੈ ਜੀ, ਬੜਾ ਔਖਾ ਹੈ ਬਾਣੀ ਸੁਣਨੀ। ਆਖਣ ਔਖਾ ਸਾਚਾ ਨਾਉ, ਇਹ ਤੇ ਸਭ ਤੋਂ ਔਖਾ ਕੰਮ ਹੈ। ਪਰ ਪ੍ਰਭੂ ਜੀ ਤੁਹਾਡੀ ਕਿਰਪਾ ਹੈ, ਤੁਸੀਂ ਕਰਾਉਂਦੇ ਹੋ, ਅਸੀਂ ਕਰ ਲੈਂਦੇ ਹਾਂ। ਪੇਖਤ ਸਾਧੂ ਸੰਗ, ਤੁਹਾਡੀ ਕਿਰਪਾ ਹੈ ਸਾਧ ਸੰਗ ਵਿੱਚ ਆ ਕੇ ਤੁਹਾਡੇ ਦਰਸ਼ਨ ਹੋ ਜਾਂਦੇ ਨੇ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤੁਸੀਂ ਕਿਰਪਾ ਕਰਦੇ ਹੋ, ਤੁਸੀਂ ਬਖਸ਼ਿਸ਼ ਕਰਦੇ ਹੋ। ਇੱਥੇ ਮੈਂ ਕੱਢ ਦਿੱਤੀ, ਮੈਂ ਕੱਢ ਕੇ ਆਈ ਕਿ ਮੈਂ ਕਰਦਾ ਹਾਂ, ਮੈਂ ਆਹ ਕੰਮ ਕਰਦਾ, ਫਿਰ ਕੁਝ ਪੱਲੇ ਨਹੀਂ ਪੈਣਾ ਤੇਰੇ, ਜਦੋਂ ਅੱਗੇ ਮੈਂ ਦਾ ਠੱਪਾ ਲੱਗਿਆ ਹੋਏਗਾ। ਹਰ ਹਰ ਨਾਮ ਚੜਾਵੋ ਰੰਗਣ, ਆਪੇ ਹੀ ਪ੍ਰਭ ਰੰਗ। ਪ੍ਰਭੂ ਸਾਨੂੰ ਤੇਰੇ ਨਾਮ ਦਾ ਰੰਗ ਚੜ੍ਹ ਜਾਏ, ਪਰ ਇਹ ਕਿਰਪਾ ਕਰੋ, ਇਹ ਵੀ ਤੁਸੀਂ ਆਪ ਹੀ ਕਿਰਪਾ ਕਰਦੇ ਹੋ। ਜਿਸ ਨੂੰ ਤੂੰ ਜਣਾਏ ਸੋਈ ਜਣ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਹਦੇ ਉੱਤੇ ਤੂੰ ਕਿਰਪਾ ਕਰਦਾ, ਇਹ ਨਾਮ ਦਾ ਰੰਗ ਉਹਨਾਂ ਨੂੰ ਚੜ੍ਹਾ ਦਿੰਦਾ, ਨਹੀਂ ਤੇ ਫਿਰ ਮਾਇਆ ਦਾ ਰੰਗ ਹੀ ਹੈ ਜੀ ਸਾਨੂੰ ਤੇ ਚੜ੍ਹਿਆ ਹੋਇਆ ਕਸੁੰਬੜੇ ਦਾ। ਪੱਕਾ ਰੰਗ ਤੇ ਤੇਰਾ ਹੈ ਮਜੀਠੜਾ। ਤੁਸੀਂ ਆਪ ਕਿਰਪਾ ਕਰੋ, ਬਖਸ਼ਿਸ਼ ਕਰੋ, ਇਹ ਨਾਮ ਦਾ ਰੰਗ ਚੜ੍ਹ ਜਾਏ। ਮਨ ਮੈਂ ਰਾਮ ਨਾਮਾ ਜਾਪ, ਕਰ ਕਿਰਪਾ ਬਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਸੱਚੇ ਪਾਤਸ਼ਾਹ ਜੀਓ, ਇਹ ਮਨ ਤੁਹਾਡੇ ਨਾਮ ਦਾ ਜਾਪ ਕਰਦਾ ਹੈ, ਸਿਮਰਨ ਕਰਦਾ ਹੈ, ਪਰ ਪ੍ਰਭੂ ਜੀ ਆਪ ਕਿਰਪਾ ਕਰੋ, ਕਿਰਪਾ ਕਰ ਕਰ ਕਿਰਪਾ ਵਸੋ ਮੇਰੇ ਹਿਰਦੈ। ਤੁਸੀਂ ਕਿਰਪਾ ਕਰੋ, ਸਾਡੇ ਹਿਰਦੇ 'ਚ ਵਸ ਜਾਓ। ਅਸੀਂ ਤੇ ਦੇਖਾ ਦੇਖੀ ਲੱਗੇ ਹੋਏ ਹਾਂ।
ਅਸੀਂ ਤੇ ਹਜੇ ਤੁਰੇ ਵੀ ਨਹੀਂ ਹੈਗੇ ਇੱਧਰ ਨੂੰ, ਪਰ ਤੁਸੀਂ ਕਿਰਪਾ ਕਰੋ, ਬਖਸ਼ਿਸ਼ ਕਰੋ। ਤੇਰੀ ਕਿਰਪਾ ਤੋਂ ਬਿਨਾਂ ਇਹ ਨਾਮ ਦਾ ਰੰਗ ਨਹੀਂ ਚੜ੍ਹਦਾ। ਤੁਸੀਂ ਆਪ ਕਿਰਪਾ ਕਰੋ, ਆਪ ਸਾਡੀ ਸਹਾਇਤਾ ਕਰੋ ਜੀ। ਮਹਾਰਾਜ ਸਾਨੂੰ ਸਿਖਾਉਂਦੇ ਨੇ ਕਿ ਇਸ ਤਰ੍ਹਾਂ ਅਰਦਾਸ ਕਰ ਉਸ ਮਾਲਕ ਅੱਗੇ। ਰਹਾਉ ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ। ਦਇਆ ਕਰੋ ਕਿਰਮ ਆਪਣੇ ਕੋ, ਇਹ ਹੈ ਮਨੋਰਥ ਸਵਾਓ। ਪ੍ਰਭੂ ਜੀ, ਤੁਹਾਡਾ ਨਾਮ ਸੁਣ ਸੁਣ ਕੇ ਮਨ ਵਿੱਚ ਚਾਅ ਤੇ ਪੈਦਾ ਹੁੰਦਾ ਹੈ, ਬੈਰਾਗ ਪੈਦਾ ਹੁੰਦਾ ਹੈ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਓ। ਦਇਆ ਕਰੋ ਕਿਰਮ ਆਪਣੇ ਕੋ। ਪ੍ਰਭੂ, ਅਸੀਂ ਤੇ ਤੇਰੇ ਸਾਹਮਣੇ ਕੀੜੇ ਮਕੌੜੇ ਆ, ਤੁਸੀਂ ਕਿਰਪਾ ਕਰੋ, ਦਇਆ ਕਰੋ। ਇਹ ਸਵਾਰਥ ਸਵਾਓ, ਅਸੀਂ ਇਹ ਸਵਾਰਥ ਲੈ ਕੇ ਆਉਂਦੇ ਹਾਂ, ਇਹ ਸਵਾਓ, ਇਹ ਏਮ ਲੈ ਕੇ ਆਏ ਹਾਂ ਤੁਹਾਡੇ ਦਰ ਦੇ ਉੱਤੇ। ਇਹ ਕਿਰਪਾ ਕਰੋ ਕਿ ਸਾਨੂੰ ਤੁਹਾਡੇ ਦਰਸ਼ਨ ਹੋ ਜਾਣ ਦੇ। ਤੇਰੀ ਕਿਰਪਾ ਹੈ ਮਨੁੱਖਾ ਦੇਹ ਮਿਲੀ ਹੈ, ਹੁਣ ਦਿਓ ਦਰਸ਼ ਹਰਿ ਰਾਇਆ। ਹੁਣ ਕਿਰਪਾ ਕਰੋ, ਹੁਣ ਬਖਸ਼ਿਸ਼ ਕਰੋ। ਧੰਨ ਧੰਨ ਤੇਰਾ ਤੂੰ ਪ੍ਰਭ ਮੇਰਾ, ਹਮਰੇ ਵਸ ਕਿਛ ਨਾਹੀ। ਜਿਉ ਜਿਉ ਰਾਖੈ ਤਿਉ ਤਿਉ ਰਹਿਣਾ, ਤੇਰਾ ਦੀਆ ਖਾਏ। ਇਹ ਜੋ ਸਾਡੇ ਕੋਲੇ ਹੈ, ਇਹ ਤਨ, ਇਹ ਧਨ, ਇਹ ਪ੍ਰਭੂ ਜੀ ਸਾਰਾ ਹੀ ਤੁਹਾਡਾ ਹੈ ਦਿੱਤਾ ਹੋਇਆ। ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ। ਜਿਉਂ ਜਿਉਂ ਰਾਖੈ ਤਿਉਂ ਤਿਉਂ ਰਹਿਣਾ, ਜਿਵੇਂ ਤੂੰ ਰੱਖਦਾ ਹੈ, ਜਿਸ ਹਾਲਤ ਵਿੱਚ ਰੱਖੇ, ਦੁੱਖ ਵਿੱਚ ਰੱਖੇ, ਸੁੱਖ ਵਿੱਚ ਰੱਖੇ, ਅਸੀਂ ਤੇ ਉਸ ਤਰ੍ਹਾਂ ਹੀ ਰਹਿੰਦੇ ਹਾਂ। ਅਸੀਂ ਤੇਰੇ ਹੁਕਮ ਤੇ ਰਜ਼ਾ ਵਿੱਚ ਰਹਿਣ ਵਾਲੇ ਹਾਂ। ਤੇਰਾ ਦੀਆ ਖਾਏ, ਜੋ ਤੂੰ ਦਿੰਦਾ ਹੈ ਉਹ ਖਾਂਦੇ ਹਾਂ। ਜਨਮ ਜਨਮ ਕੇ ਕਿਲਵਿਖ ਕਾਟੈ, ਮਜਨ ਹਰ ਜਨ ਧੂਰ। ਭਾਏ ਭਗਤ ਭਰਮ ਭਉ ਨਾਸੈ, ਹਰ ਨਾਨਕ ਸਦਾ ਹਜੂਰ। ਜਿਹੜੇ ਫਿਰ ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ ਹੈ, ਜਿਨ੍ਹਾਂ ਉੱਤੇ ਤੂੰ ਬਖਸ਼ਿਸ਼ਾਂ ਕਰ ਦਿੰਦਾ ਹੈ, ਜਿਨ੍ਹਾਂ ਨੂੰ ਨਾਮ ਦੀ ਦਾਤ ਤੂੰ ਬਖਸ਼ਦਾ ਹੈ, ਜਨਮ ਜਨਮ ਕੇ ਕਿਲਵਿਖ ਕਾਟੈ, ਤੂੰ ਜਨਮਾਂ ਜਮਾਂਤਰਾਂ ਦੇ ਪਾਪ ਦੋਖ ਸਾਡੇ ਕੱਟ ਦਿੰਦਾ ਹੈ। ਮਜਨ ਹਰ ਜਨ ਧੂਰ, ਤੇਰੇ ਹਰ ਜਨ, ਤੇਰੇ ਹਰੀ ਦੇ ਪਿਆਰੇ, ਉਹਨਾਂ ਦੀ ਸੰਗਤ ਕਰਨ ਨਾਲ ਹੀ ਸਾਡੇ ਜਨਮਾਂ ਜਮਾਂਤਰਾਂ ਦੇ ਪਾਪ ਦੋਖ ਕੱਟੇ ਗਏ। ਭਾਏ ਭਗਤ ਭਰਮ ਭਉ ਨਾਸੈ, ਤੇ ਪ੍ਰੇਮਾ ਭਗਤੀ ਨਾਲ ਸੱਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਇਸ ਪ੍ਰੇਮਾ ਭਗਤੀ ਨਾਲ ਸੱਚੇ ਪਾਤਸ਼ਾਹ ਜੀਓ ਭਰਮ ਭਉ ਨਾਸੈ, ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਸਾਡੇ ਅੰਦਰੋਂ ਭਰਮ ਭੁਲੇਖੇ ਨਿਕਲ ਗਏ, ਸਾਡਾ ਡਰ ਨਿਕਲ ਗਿਆ। ਹਰ ਨਾਨਕ ਸਦਾ ਹਜੂਰ।
ਸੱਚੇ ਪਾਤਸ਼ਾਹ ਕਹਿੰਦੇ ਹੁਣ ਸਾਨੂੰ ਇੰਜ ਲੱਗਦਾ ਕਿ ਤੂੰ ਹਾਜ਼ਰ ਹਜ਼ੂਰ ਹੈ, ਜ਼ਾਹਰ ਜ਼ਹੂਰ ਹੈ, ਤੂੰ ਸਾਨੂੰ ਹਾਜ਼ਰ ਨਾਜ਼ਰ ਹੈ, ਸਾਡੇ ਅੰਗ ਸੰਗ ਹੈ, ਸਦਾ ਅੰਗ ਸੰਗੇ ਅਭੰਗੰ ਭਬੂਤੇ। ਹੁਣ ਤੇ ਸਾਡੇ ਅੰਗ ਸੰਗ ਮਹਿਸੂਸ ਹੁੰਦਾ, ਸਾਨੂੰ ਲੱਗਦਾ ਕਿ ਤੂੰ ਸਾਡੇ ਨਾਲ ਹੈ। ਸਾਨੂੰ ਇਹ ਮਹਿਸੂਸ ਹੁੰਦਾ ਕਿ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਏ, ਉਹ ਸਾਨੂੰ ਡੁੱਬਣ ਨਹੀਂ ਦੇਵੇਗਾ। ਉਹ ਆਪ ਕਿਰਪਾ ਕਰਦਾ ਇਸ ਮੁਖ ਤੋਂ, ਇਸ ਜ਼ਬਾਨ ਤੋਂ। ਉਹ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਫਿਰ ਉਹ ਆਪ ਜਪਾਉਂਦਾ ਹੈ। ਇਹ ਸੰਗਤ ਦਾ ਅਸਰ ਹੈ। ਜਦੋਂ ਅਸੀਂ ਸੰਗਤ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰੇ ਸੰਗਤ ਕਰਦੇ ਹਾਂ, ਮਹਾਰਾਜ ਸਭ ਤੋਂ ਵੱਡਾ ਉਪਰਾਲਾ ਜਿਹੜਾ ਦਿੰਦੇ ਨੇ ਪੰਚਮ ਪਾਤਸ਼ਾਹ, ਉਹ ਕਹਿੰਦੇ ਗੁਰੂ ਕੇ ਪਿਆਰਿਆਂ ਦੀ ਸੰਗਤ ਕਰ, ਗੁਰੂ ਦੀ ਸੰਗਤ ਕਰ, ਗੁਰੂ ਦੀ ਸੰਗਤ ਵਿੱਚ ਆ ਕੇ ਬਾਣੀ ਦੀ ਵਿਚਾਰ ਕਰਨਾ ਕਰ, ਬੈਠਣਾ ਕਰ, ਸੁਣਨਾ ਕਰ। ਕਦੋਂ ਕਿਹੜਾ ਸ਼ਬਦ ਚੋਟ ਕਰ ਜਾਏ ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਹੈ। ਸਤਿਗੁਰੂ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਾ, ਪਰਾ ਕਲੇਜੇ ਛੇਕ। ਬਸ ਜਿਸ ਦਿਨ ਇਹ ਗੱਲ ਹੋ ਗਈ, ਉਸ ਦਿਨ ਇਹ ਹੰਕਾਰ, ਇਹ ਹਉਮੈ, ਇਹ ਈਰਖਾ ਸਭ ਕੁਝ ਆਪਣੇ ਆਪ ਪਾਰ ਹੋ ਜਾਣਗੀਆਂ ਤੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਅੰਦਰ ਨਾਮ ਦਾ ਪ੍ਰਕਾਸ਼ ਹੋ ਜਾਏਗਾ। ਉਦੋਂ ਦੁਨੀਆ ਚੰਗੀ ਲੱਗਣ ਲੱਗ ਜਾਏਗੀ, ਉਦੋਂ ਦੁਨੀਆ ਵਧੀਆ ਲੱਗਣ ਲੱਗ ਜਾਏਗੀ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਉਦੋਂ ਇਹ ਸਮਝ ਆਏਗੀ। ਉਹ ਪਿਆਰਾ ਅੰਗ ਸੰਗ ਰਹੇਗਾ ਹਮੇਸ਼ਾ। ਫਿਰ ਕਿਸੇ ਕਰਮ ਦਾ ਡਰ ਨਾ ਭਉ। ਫਿਰ ਮਨ ਜਿਹੜਾ ਹੈ ਪ੍ਰੇਮਾ ਭਗਤੀ ਵਿੱਚ ਗੜੁੰਦ ਹੋਇਆ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦਾ ਰਹੇਗਾ। ਇਹ ਹੀ ਤਰੀਕਾ ਹੈ ਦਸਮ ਦਵਾਰ ਖੋਲ੍ਹਣ ਦਾ, ਇਹ ਹੀ ਤਰੀਕਾ ਹੈ ਨਿਜ ਘਰ ਜਾਣ ਦਾ। ਮਹਾਰਾਜ ਦੱਸਦੇ ਨੇ ਹੋਰ ਕੋਈ ਤਰੀਕਾ ਨਹੀਂ ਹੈ, ਇਸ ਤੋਂ ਸੁਖਾਲਾ ਤਰੀਕਾ ਹੋਰ ਹੈ ਵੀ ਕੋਈ ਨਹੀਂ ਹੈ। ਇਹ ਪੰਚਮ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਅਰਦਾਸ ਕਰਨੀ ਕਰ, ਅਰਦਾਸ ਕਰ ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼। ਇਹ ਮਨੁੱਖਾ ਜਨਮ ਮਿਲਿਆ, ਇਹ ਮਨੁੱਖਾ ਜਨਮ ਦੇ ਵਿੱਚ ਅਸੀਂ ਮਨੁੱਖ ਬਣ ਜਾਈਏ, ਅਸੀਂ ਬੰਦੇ ਬਣ ਜਾਈਏ। ਬੰਦਾ ਸੋ ਜੋ ਪਵੈ ਵਿੱਚ ਬੰਦੀ ਦੇਖਣ ਕੋ ਦੀਦਾਰ। ਇਹ ਅੱਖਾਂ ਤੇਰੇ ਦਰਸ਼ਨਾਂ ਲਈ ਤਾਂਘ ਜਾਣ, ਇਹ ਕੰਨ ਤੇਰੀ ਬਾਣੀ ਲਈ ਤਰਸ ਜਾਣ, ਇਹ ਸਰੀਰ, ਇਹ ਰੋਮ ਰੋਮ ਤੈਨੂੰ ਧਿਆਉਣ ਲੱਗ ਜਾਏ, ਸਾਡਾ ਜਨਮ ਸਫਲਾ ਹੋ ਜਾਏ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।